ਕਿੰਨੇ ਸਮੇਂ ਦੇ ਵਿੱਚ ਬਾਬਾ ਜੀ, ਕਿੰਨਾ ਸਮਾਂ ਲੱਗਾ ਤੁਹਾਨੂੰ Leh Ladakh ਤੋਂ ਹੁਣ ਤੱਕ ਸ੍ਰੀ ਅੰਮ੍ਰਿਤਸਰ ਪਹੁੰਚਣ ਤੱਕ?
73,000 ਕਿਲੋਮੀਟਰ ਸਾਈਕਲ ਚੱਲਿਆ ਜੀ, 1.75 ਸਾਲ ਲੱਗੇ ਸੀਗੇ। ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ, ਮਹਾਰਾਸ਼ਟਰ, ਗੋਆ, ਕਰਨਾਟਕਾ, ਕੇਰਲਾ, ਤਮਿਲਨਾਡੂ, ਕੰਨਿਆ ਕੁਮਾਰੀ, ਆਂਧਰਾ, MP, Orissa, West Bengal, Assam, Meghalaya, Tripura, Mizoram, Manipur, Nagaland, Arunachal, Sikkim, Bihar, UP, Himachal, Jammu Kashmir, Kathmandu, Baba Nanak ji Kathmandu ਵੀ ਗਏ ਗੇ। ਮੇਰਾ ਸਾਈਕਲ ਗੋਰਖਪੁਰ ਤੋਂ ਕਾਠਮੰਡੂ ਗਿਆ, ਬਾਬੇ ਨਾਨਕ ਦਰ ਤੇ ਦਰਸ਼ਨ ਕੀਤੇ ਜੀ ਤੇ ਥੋੜਾ ਜਿਹਾ ਭੂਟਾਨ ਜੀ ਯਾਤਰਾ 1.75 ਸਾਲ 73,000 ਕਿਲੋਮੀਟਰ ਸਾਈਕਲ ਚੱਲਿਆ ਸੀਗਾ ਜੀ। ਇੱਕ ਦਿਨ 'ਚ ਸਾਈਕਲ 30-35 ਕਿਲੋਮੀਟਰ ਚੱਲਦਾ ਜੀ। ਥੋੜਾ ਜਿਹਾ ਤੰਗੀ ਵੀ ਆਈ ਹੈਗੀ, ਪਰ ਹੌਸਲਾ ਨਹੀਂ ਹਾਰਿਆ ਜੀ। ਵੱਡੀਆਂ ਵੱਡੀਆਂ ਘਾਟੀਆਂ ਸਾਈਕਲ ਧੱਕਾ ਲਾ ਕੇ ਚੜਾਇਆ ਜੀ। ਜੇ ਡਾਊਨ ਰਸਤਾ ਜ਼ਿਆਦੇ ਆ ਤਾਂ ਬ੍ਰੇਕਾਂ ਲਾ ਲਾ ਕੇ ਤਾਰ ਕੇ ਤੇ ਏਦਾਂ ਸਫ਼ਰ ਹੋਇਆ ਜੀ। ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਕਿ ਜੰਗੀ ਰਾਣਾ ਜੀ, ਉੱਥੋਂ ਦੇ 14 ਮੁੰਡੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜਾਣਾ ਚਾਹੁੰਦੇ ਸੀ, ਉਹਨਾਂ ਦੇ ਮੂਹਰੇ ਲੱਗ ਕੇ ਉਹਨਾਂ ਨੂੰ ਯਾਤਰਾ ਕਰਾ ਕੇ ਲਿਆਂਦੀ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਬੋਲ ਪੰਜਾਬ ਟੀਵੀ ਦੇ ਨਾਲ ਤੇ ਮੈਂ ਹਾਂ ਪ੍ਰਗਟ ਸਿੰਘ। ਤਰਨਤਾਰਨ ਅੰਮ੍ਰਿਤਸਰ ਰੋਡ ਦੇ ਉੱਪਰ ਮੌਜੂਦ ਆ, ਜਿੱਥੇ ਇੱਕ ਸਾਨੂੰ ਬਜ਼ੁਰਗ ਜਿਹੜੇ ਬਾਬਾ ਜੀ ਮਿਲੇ ਨੇ, ਹਾਂ, Leh Ladakh ਦੀ ਜਿਹੜੀ ਯਾਤਰਾ ਕਰਕੇ ਵਾਪਸ ਆ ਰਹੇ ਨੇ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਬਾਬਾ ਜੀ ਦਾ ਨਾਮ ਕੀ ਹੈ ਤੇ ਉਹ ਕਿੱਥੋਂ ਚੱਲੇ ਨੇ ਤੇ ਕਿੰਨੇ ਸਮੇਂ ਦੇ ਵਿੱਚ ਉਹਨਾਂ ਨੇ Leh Ladakh ਦੀ ਜਿਹੜੀ ਯਾਤਰਾ ਕੀਤੀ ਆ। ਆਓ ਗੱਲਬਾਤ ਕਰਦੇ ਹਾਂ ਬਾਬਾ ਜੀ ਦੇ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ MAJOR Singh, ਪਿੰਡ kot Bhai, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਮੈਂ ਆਪਣੇ ਪਿੰਡ kot Bhai ਤੋਂ ਗੁਰੂ ਘਰ ਦੇ ਵਿੱਚ ਅਰਦਾਸ ਬੇਨਤੀ ਕਰਕੇ ਯਾਤਰਾ ਆਰੰਭ ਕੀਤੀ ਸਾਈਕਲ ਤੇ Leh Ladakh ਦੀ, ਗੁਰਦੁਆਰਾ ਸ੍ਰੀ ਪੱਥਰ ਸਾਹਿਬ ਦੀ ਜੀ। ਬਾਬਾ ਨਾਨਕ ਦੀ ਕਿਰਪਾ ਹੋਈ ਕਿ ਉੱਥੇ ਦਰਸ਼ਨ ਕੀਤੇ ਗਏ। ਉੱਥੋਂ ਚੱਲਦਾ ਹੋਇਆ ਵਾਪਸੀ ਘੁਮਾਣ ਭਗਤ ਨਾਮਦੇਵ ਦੇ ਦਰ ਦੇ ਤੇ ਸ਼੍ਰੀ ਅੰਮ੍ਰਿਤਸਰ ਗੁਰੂ ਰਾਮਦਾਸ ਦੀ ਨਗਰੀ ਦਰਸ਼ਨ ਕਰਦਾ ਹੋਇਆ ਜੀ ਤੇ ਅੱਜ ਇਸ ਰਸਤੇ ਸ਼੍ਰੀ ਤਰਨਤਾਰਨ ਸਾਹਿਬ ਵੱਲ ਜਾ ਰਿਹਾ ਜੀ।
ਇਹ ਕਿੰਨੇ ਸਮੇਂ ਦੇ ਵਿੱਚ ਬਾਬਾ ਜੀ, ਕਿੰਨਾ ਸਮਾਂ ਲੱਗਾ ਤੁਹਾਨੂੰ Leh Ladakh ਤੋਂ ਹੁਣ ਤੱਕ ਸ੍ਰੀ ਅੰਮ੍ਰਿਤਸਰ ਪਹੁੰਚਣ ਤੱਕ?
ਇਹ ਜੀ 5 ਮਈ ਨੂੰ ਪਿੰਡ kot Bhai ਤੋਂ ਮੈਂ ਚੱਲਿਆ ਸੀਗਾ। ਸ਼੍ਰੀ ਅਨੰਦਪੁਰ ਸਾਹਿਬ, ਕੁੱਲੂ ਮਨਾਲੀ, ਲੇਹ, ਗੁਰਦੁਆਰਾ ਸ੍ਰੀ ਪੱਥਰ ਸਾਹਿਬ ਤੇ ਸ਼੍ਰੀਨਗਰ ਹੁੰਦਾ ਹੋਇਆ ਜੀ ਤੇ ਅੱਜ 2 ਮਹੀਨੇ 15 ਕੁ ਦਿਨ ਹੋ ਗਏ ਜੀ ਚੱਲਦੇ ਨੂੰ ਜੀ।
ਇਹ ਬਾਬਾ ਜੀ, ਲਗਾਤਾਰ ਤੁਸੀਂ ਯਾਤਰਾ ਕਰ ਰਹੇ ਹੋ ਤੇ ਕਿੰਨਵੀਂ ਯਾਤਰਾ ਤੁਹਾਡੀ?
ਇਹ ਜੀ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਜੀ ਇੱਕ ਭਾਰਤ ਯਾਤਰਾ ਹੋਈ ਹੈ ਜੀ, ਜਿਸ ਦੇ ਵਿੱਚ 73,000 ਕਿਲੋਮੀਟਰ ਸਾਈਕਲ ਚੱਲਿਆ ਜੀ। 1.75 ਸਾਲ ਲੱਗੇ ਸੀਗੇ ਜਿਸ ਦੇ ਵਿੱਚ।
1.75 ਸਾਲਾਂ ਦੇ ਵਿੱਚ 73,000 ਕਿਲੋਮੀਟਰ ਤੁਸੀਂ ਜਿਹੜਾ ਸਫ਼ਰ ਤੈਅ ਕੀਤਾ।
ਹਾਂਜੀ, ਇਹ ਬਾਬੇ ਨਾਨਕ ਦੀ ਕਿਰਪਾ ਹੋਈ ਜੀ। ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ, ਮਹਾਰਾਸ਼ਟਰ, ਗੋਆ, ਕਰਨਾਟਕਾ, ਕੇਰਲਾ, ਤਮਿਲਨਾਡੂ, ਕੰਨਿਆ ਕੁਮਾਰੀ, ਆਂਧਰਾ, ਐਮਪੀ, ਉੜੀਸਾ, ਵੈਸਟ ਬੰਗਾਲ, ਅਸਾਮ, ਮੇਘਾਲਿਆ, ਤ੍ਰਿਪੁਰਾ, ਮਿਜ਼ੋਰਮ, ਮਨੀਪੁਰ, ਨਾਗਾਲੈਂਡ, ਅਰੁਣਾਚਲ, ਸਿੱਕਮ, ਬਿਹਾਰ, ਯੂਪੀ, ਹਿਮਾਚਲ, ਜੰਮੂ ਕਸ਼ਮੀਰ, ਕਾਠਮੰਡੂ, ਬਾਬਾ ਨਾਨਕ ਜੀ ਕਾਠਮੰਡੂ ਵੀ ਗਏ ਗੇ। ਮੇਰਾ ਸਾਈਕਲ ਗੋਰਖਪੁਰ ਤੋਂ ਕਾਠਮੰਡੂ ਗਿਆ, ਬਾਬੇ ਨਾਨਕ ਦਰ ਤੇ ਦਰਸ਼ਨ ਕੀਤੇ ਜੀ ਤੇ ਥੋੜਾ ਜਿਹਾ ਭੂਟਾਨ ਜੀ ਇਹ ਯਾਤਰਾ 1.75 ਸਾਲ ਤੇ 73 ਕਿਲੋਮੀਟਰ ਸਾਈਕਲ ਚੱਲਿਆ ਸੀਗਾ ਜੀ।
ਹੁਣ ਜੇ ਗੱਲ ਕਰ ਲਈਏ ਬਾਬਾ ਜੀ, ਤੁਹਾਡੀ ਇਸ ਟਾਈਮ ਏਜ ਕਿੰਨੀ ਆ, ਉਮਰ ਕਿੰਨੀ ਤੁਹਾਡੀ?
ਜਦੋਂ ਭਾਰਤ ਯਾਤਰਾ ਕੀਤੀ ਉਦੋਂ ਮੇਰੀ ਉਮਰ 24 ਸਾਲ ਸੀ ਜੀ, ਹੁਣ ਮੇਰੀ ਉਮਰ 63 ਸਾਲ ਹੋ ਗਈ ਜੀ।
ਜੇ ਗੱਲ ਕਰ ਲਈਏ ਬਾਬਾ ਜੀ, ਅੱਜ ਬਹੁਤ ਸਾਰੇ ਸਾਧਨ ਹੋ ਗਏ ਨੇ, ਗੱਡੀਆਂ, ਮੋਟਰਾਂ, ਬੱਸਾਂ, ਪਰ ਹਵਾਈ ਜਹਾਜ਼ ਵੀ ਹੋ ਗਏ ਨੇ। ਤੁਸੀਂ ਅੱਜ ਵੀ ਜਿਹੜਾ ਸਾਈਕਲ ਦੇ ਉੱਪਰ ਜਿਹੜਾ ਇੰਨਾ ਸਫ਼ਰ ਕਰਦੇ ਹੋ, ਯਾਤਰਾ ਕਰਦੇ ਹੋ, ਦਰਸ਼ਨ ਦੀਦਾਰੇ ਕਰਦੇ ਹੋ ਗੁਰੂ ਸਾਹਿਬਾਂ ਦੇ ਪਾਵਨ ਸਥਾਨਾਂ ਦੇ, ਇਹਦਾ ਕੀ ਕਾਰਨ ਹੈ, ਮਕਸਦ ਕੀ ਹੈ?
ਬਾਕੀ ਜੀ ਜਿਹੜਾ ਅੱਜ ਕੱਲ੍ਹ ਦਾ ਜੋ ਮਾਹੌਲ ਹੈ, ਜੋ ਮੁੰਡੇ ਨਸ਼ਿਆਂ ਵਿੱਚ ਚੱਲ ਰਹੇ ਹੈਗੇ, ਨਸ਼ੇ ਤੋਂ ਰਹਿਤ ਹੋਣ ਜੀ, ਗੁਰੂ ਦੇ ਬਾਣੇ ਨਾਲ ਜੁੜਨ, ਚੰਗੀ ਲਾਈਨ ਦੇ ਵਿੱਚ ਲੱਗਣ, ਮਾਂ ਬਾਪ ਦਾ ਨਾਮ ਉੱਚਾ ਕਰਨ, ਆਪਣੇ ਪੰਜਾਬ ਦਾ, ਆਪਣੇ ਦੇਸ਼ ਦਾ ਨਾਮ ਉੱਚਾ ਕਰਨ ਜੀ।
ਮੇਰਾ ਕਹਿਣ ਦਾ ਭਾਵ ਸੀ ਬਾਬਾ ਜੀ ਕਿ ਤੁਸੀਂ ਇਹ ਯਾਤਰਾ ਟਰੱਕ, ਬੱਸ ਜਾਂ ਗੱਡੀਆਂ ਮੋਟਰਾਂ ਤੇ ਵੀ ਕਰ ਸਕਦੇ, ਪਰ ਸਾਈਕਲ ਤੇ ਕਰਨ ਦਾ ਕੀ ਤੁਹਾਡੇ ਮਨ ਦਾ ਕੀ ਇੱਛਾ ਕੀ ਹੈ?
ਇਹ ਜੋ ਸਾਈਕਲ ਹੈ ਜੀ, ਇਸ ਦੇ ਨਾਲ ਸਰੀਰ ਰਿਸ਼ਟ ਪੁਸ਼ਟ ਰਹਿੰਦਾ ਜੀ ਤੇ ਬਹੁਤ ਵਧੀਆ ਯਾਤਰਾ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਯਾਤਰਾ ਹੋਈ ਹੈ ਜੀ। ਤੇ ਜੋ ਅਗਲਾ ਪ੍ਰੋਗਰਾਮ ਹੈ ਉਹ ਬਾਬਾ ਨਾਨਕ ਦੀ ਕਿਰਪਾ ਨਾਲ ਹੋਊਗਾ ਜੀ, ਉਹਦੇ ਬਾਰੇ ਮਹਾਰਾਜ ਖੁਦ ਜਾਣਦੇ ਆ ਜੀ।
ਬਹੁਤ ਕਠਿਨ ਰਸਤੇ ਵੀ ਆਏ ਹੋਣੇ ਆ ਤੁਹਾਨੂੰ Leh Ladakh ਤੱਕ ਪਹੁੰਚਦਿਆਂ, ਕੋਈ ਮੁਸ਼ਕਲਾਂ ਤਾਂ ਨਹੀਂ ਆਈਆਂ ਬਾਬਾ ਜੀ?
ਵੇਖੋ ਜੀ, ਜਿਹੜੀਆਂ ਭਾਰਤ ਯਾਤਰਾ ਵੇਲੇ ਜਿਹੜੀ ਤਾਮਿਲ ਭਾਸ਼ਾ, ਮਲਿਆਲਮ ਭਾਸ਼ਾ, ਉਹਦੀ ਮਿਲ ਕੇ ਭਾਸ਼ਾ ਦੀ ਮੈਨੂੰ ਬਹੁਤ ਤੰਗੀ ਆਈ ਹੈਗੀ, ਪਰ ਹਿੰਦੀ ਭਾਸ਼ਾ ਜੋ ਮੈਂ ਬਹੁਤ ਘੱਟ ਪੜ੍ਹਿਆ, ਅੱਠ ਜਮਾਤਾਂ ਪਾਸ ਆ ਜੀ। ਹਿੰਦੀ ਭਾਸ਼ਾ ਮੈਂ ਬੋਲ ਬੋਲ ਕੇ ਲੋਕਾਂ ਨਾਲ ਤਾਲਮੇਲ ਕਰਦੇ ਤੇ ਯਾਤਰਾ ਕੀਤੀ ਹੈ ਜੀ।
ਤੁਸੀਂ ਤਾਮਿਲ ਦੀ ਗੱਲ ਕੀਤੀ ਹੈ, ਤਾਮਿਲ ਦੇ ਵਿੱਚ ਕੁਝ ਕਹਿਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ? ਤੁਸੀਂ ਬਹੁਤ ਭਾਰਤ ਯਾਤਰਾ ਕੀਤੀ ਆ, ਵੱਖ-ਵੱਖ ਸਟੇਟਾਂ ਦੇ ਵਿੱਚ ਗਏ ਹੋ, ਕੋਈ ਦੋ ਸ਼ਬਦ ਜਿਹੜੇ ਤਾਮਿਲ ਦੇ ਵਿੱਚ ਕਹਿ ਸਕਦੇ ਹੋ?
ਵੇਖੋ ਜੀ, ਪੂਰੇ ਭਾਰਤ ਦੇ ਵਿੱਚ ਮੈਨੂੰ ਲੋਕਾਂ ਨੇ ਪਿਆਰ ਕੀਤਾ ਜੀ। ਮੈਂ ਪੂਰੇ ਭਾਰਤ ਵਿੱਚ ਜੋ ਵੀਰ ਭੈਣ ਹੈ, ਜੋ ਮੈਨੂੰ ਮਿਲੇ ਹੈਗੇ, ਹੁਣ ਵੀ ਮਿਲੇ ਆ, ਪਹਿਲਾਂ ਹੀ ਮਿਲੇ ਹੈਗੇ, ਮੈਂ ਉਹਨਾਂ ਦਾ ਰਿਣੀ ਆ ਜੀ। ਮੇਰਾ ਜੋ ਉਹਨਾਂ ਸਤਿਕਾਰ ਕੀਤਾ, ਰਹਿਣ ਨੂੰ ਖਾਣਾ ਦਾਣਾ ਉਹਨਾਂ ਦਿੱਤਾ ਜੀ, ਬਹੁਤ ਵਧੀਆ। ਮੇਰਾ ਇਹ ਮਤਲਬ ਕਿ ਕਹਿਣਾ ਇਹ ਹੈ ਜੀ, ਮਤਲਬ ਕਿ ਮੇਰੀ ਇੱਜ਼ਤ ਬਹੁਤ ਕੀਤੀ ਹੈ ਜੀ।
ਹੁਣ ਤੁਸੀਂ ਇਹ ਸ਼੍ਰੀ ਤਰਨਤਾਰਨ ਸਾਹਿਬ ਦੇ ਲਾਗੇ ਪਹੁੰਚ ਗਏ ਹੋ ਤੇ ਅਗਲਾ ਜਿਹੜਾ ਭਾਈ ਕੇ ਤੁਸੀਂ ਜਿਹੜਾ ਪਿੰਡ ਹੈ ਤੁਹਾਡਾ, ਉਹ ਕਿੰਨੇ ਦਿਨਾਂ ਦੇ ਵਿੱਚ ਪਹੁੰਚ ਜਾਓਗੇ ਘਰ ਤੱਕ ਜੀ?
ਦੇਖੋ ਜੀ, ਇੱਕ ਦਿਨ 'ਚ ਸਾਈਕਲ 30-35 ਕਿਲੋਮੀਟਰ ਚੱਲਦਾ ਜੀ। ਅੱਜ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਚੱਲੇ ਜੀ ਤੇ ਤਰਨਤਾਰਨ ਸਾਹਿਬ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਪੜਾਅ ਕਰਾਂਗੇ, ਜਿੱਥੇ ਵੀ ਜਗ੍ਹਾ ਮਿਲ ਗਈ ਜੀ ਉੱਥੇ ਜਾ ਕੇ ਪੜਾਅ ਕਰ ਲੈਣਾ ਜੀ।
ਜਿੱਥੇ ਨੌਜਵਾਨ ਅੱਜ ਗੱਡੀਆਂ ਮੋਟਰਾਂ ਤੋਂ ਬਿਨਾਂ ਘਰੋਂ ਨਹੀਂ ਨਿਕਲਦੇ, ਤੁਸੀਂ ਬਾਬਾ ਜੀ 73,000 ਕਿਲੋਮੀਟਰ ਭਾਰਤ ਯਾਤਰਾ ਕੀਤੀ, ਅੱਜ ਵੀ ਤੁਸੀਂ Leh Ladakh ਦਾ ਜਿਹੜਾ ਸਫ਼ਰ ਆ 1000-1200 ਕਿਲੋਮੀਟਰ ਤੈਅ ਕਰਕੇ ਵਾਪਸ ਆ ਰਹੇ ਹੋ। ਕੀ ਕਹਿਣਾ ਚਾਹੁੰਦੇ ਹੋ ਨੌਜਵਾਨ ਪੀੜ੍ਹੀ ਨੂੰ?
ਜੋ ਘਾਟੀਆਂ ਜੀ, ਘਾਟੀਆਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਹੌਸਲਾ ਹਿੰਮਤ ਬਿਲਕੁਲ ਨਹੀਂ ਹਾਰਨਾ ਚਾਹੀਦੀ। ਮਤਲਬ ਕਿ ਜੋ ਸਾਈਕਲ ਸਫ਼ਰ ਦੇ ਵਿੱਚ ਜੋ ਘਾਟੀਆਂ ਸੀਗੀਆਂ ਬੜੀਆ, ਮਤਲਬ ਕਿ ਥੋੜ੍ਹਾ ਜਿਹਾ ਤੰਗੀ ਵੀ ਆਈ ਹੈਗੀ, ਪਰ ਹੌਸਲਾ ਨਹੀਂ ਹਾਰਿਆ ਜੀ। ਵੱਡੀਆਂ ਵੱਡੀਆਂ ਘਾਟੀਆਂ ਸਾਈਕਲ ਧੱਕਾ ਲਾ ਕੇ ਚੜਾਇਆ ਜੀ। ਜੇ ਡਾਊਨ ਰਸਤਾ ਜ਼ਿਆਦੇ ਆ ਤਾਂ ਬ੍ਰੇਕਾਂ ਲਾ ਲਾ ਕੇ ਤਾਰ ਕੇ ਤੇ ਇੱਦਾਂ ਸਫ਼ਰ ਹੋਇਆ ਜੀ। ਤੇ ਵੀਰਾਂ ਨੂੰ ਮੇਰੀ ਬੇਨਤੀ ਹੈ, ਭੈਣਾਂ ਭਰਾਵਾਂ ਨੂੰ, ਬਈ ਆਪਣੇ ਜੋ ਨਸ਼ਾ ਪੱਤਾ, ਫਿਰ ਮੈਂ ਕਹਿਣਾ ਚਾਹੁੰਦਾ, ਜੋ ਨਸ਼ੇ ਪੱਤੇ ਤੋਂ ਦੂਰ ਰਹੋ, ਆਪਣੇ ਮਾਂ-ਬਾਪ ਦੀ ਕਦਰ ਕਰੋ, ਸੇਵਾ ਕਰੋ। ਇਹ ਮੇਰਾ ਸੰਦੇਸ਼ ਹੈ ਜੀ।
ਇਲਾਵਾ ਤੁਸੀਂ ਭਾਰਤ ਯਾਤਰਾ ਤੋਂ ਇਲਾਵਾ, Leh Ladakh ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਗੁਰਧਾਮਾਂ ਦੀਆਂ ਯਾਤਰਾ ਕੀਤੀਆਂ ਨੇ?
ਬਾਬਾ ਨਾਨਕ ਜੀ ਨੇ ਮੇਰੇ ਤੋਂ ਸੱਚਖੰਡ ਸ੍ਰੀ ਹਜੂਰ ਸਾਹਿਬ ਪੰਜ ਵਾਰੀ ਸਾਈਕਲ ਤੇ ਯਾਤਰਾ ਕਰਾਈ ਹੈ ਜੀ ਤੇ ਤਿੰਨ ਵਾਰੀ ਹੇਮਕੁੰਟ ਸਾਹਿਬ, ਬਦਰੀਨਾਥ। ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਇੱਕ ਜੰਗੀ ਰਾਣਾ ਜੀ, ਉੱਥੋਂ ਦੇ 14 ਮੁੰਡੇ ਸੱਚਖੰਡ ਸ੍ਰੀ ਹਜੂਰ ਸਾਹਿਬ ਜਾਣਾ ਚਾਹੁੰਦੇ ਸੀ, ਉਹਨਾਂ ਦੇ ਮੂਹਰੇ ਲੱਗ ਕੇ ਉਹਨਾਂ ਨੂੰ ਯਾਤਰਾ ਕਰਾ ਕੇ ਲਿਆਂਦੀ ਜੀ। ਤੇ ਇੱਕ ਗੁਰਮੁਖ ਪਿਆਰਾ ਜੀ ਜੋ ਹੇਮਕੁੰਟ ਸਾਹਿਬ ਜਾਣਾ ਚਾਹੁੰਦਾ ਸੀਗਾ ਤੇ ਅਸੀਂ ਉਸ ਵੀਰ ਨੂੰ ਸਾਈਕਲ ਤੇ ਹੇਮਕੁੰਟ ਸਾਹਿਬ ਯਾਤਰਾ ਕਰਾ ਕੇ ਲਿਆਂਦੇ ਜੀ।
ਨਾਲ ਨਾਲ ਪ੍ਰੇਰਿਤ ਵੀ ਕੀਤਾ ਨੌਜਵਾਨਾਂ ਨੂੰ।
ਹਾਂਜੀ ਹਾਂਜੀ, ਬਹੁਤ ਵਧੀਆ ਲੱਗਦਾ ਜੀ। ਬਹੁਤ ਵੱਡੀ ਗੱਲ ਇਹ ਆ ਜੀ, ਮਿਲ ਕੇ ਵੀ ਜੋ ਰਸਤੇ 'ਚ ਮੈਨੂੰ ਸਤਿਕਾਰ ਮਿਲਿਆ ਜੀ, ਹੁਣ ਵੀ ਮਿਲੇਗਾ ਜਾਂ ਪੂਰੇ ਭਾਰਤ 'ਚ ਮਿਲਿਆ ਜੀ, ਮੈਂ ਉਹ ਭੁੱਲ ਨਹੀਂ ਸਕਦਾ ਕਦੇ ਜੀ।
ਇਹ ਬਾਬਾ ਮੇਜਰ ਸਿੰਘ ਜੀ ਸਨ, ਜਿਨ੍ਹਾਂ ਦੇ ਤਕਰੀਬਨ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੇ ਦੱਸਿਆ ਕਿ ਸਾਡੀ ਉਮਰ ਵੀ ਤਕਰੀਬਨ ਜਿਹੜੀ ਹੈ 72-73 ਸਾਲ ਹੋ ਗਈ ਹੈ ਤੇ ਸਾਈਕਲ ਦੇ ਉੱਪਰ ਜਿਹੜਾ ਪੰਜਵੀਂ ਵਾਰੀ ਯਾਤਰਾ ਜਿਹੜੀ ਹੈ 1200 ਕਿਲੋਮੀਟਰ ਜਿਹੜਾ ਚੱਲ ਕੇ Leh Ladakh ਤੋਂ ਜਿਹੜੇ ਤਰਨਤਾਰਨ ਪਹੁੰਚੇ ਆ ਤੇ ਆਪਾਂ ਉਹਨਾਂ ਨਾਲ ਗੱਲਬਾਤ ਕੀਤੀ। ਤੁਸੀਂ ਜੁੜੇ ਹੋ ਬੋਲ ਪੰਜਾਬ ਟੀਵੀ ਦੇ ਨਾਲ ਤੇ ਮੈਂ ਹਾਂ ਪ੍ਰਗਟ ਸਿੰਘ, ਤਰਨਤਾਰਨ।